ਸੁਖਮਨੀ, ਸੁਖਮਨੀ।
ਇਹਨੂੰ ਫਿਰ ਜਨਮ ਆਉਂਦੇ ਤਾਂ ਨਹੀਂ ਹੈਗੇ।
ਨਾ ਨਾ, ਅੱਜ ਨਹੀਂ ਨਵਾਉਂਦੇ ਇਹਨੂੰ।
ਲੈ ਮੈਂ ਵੀ ਪਾਣੀ ਤੱਤਾ ਹੋਇਆ ਪਿਆ ਤੇ ਮੈਂ ਵੀ ਨਹਾਉਣਾ ਤੀ।
ਹੋਰ ਨਹਾ ਲੈ, ਚੱਲ ਕੋਈ ਨਹੀਂ ਹੁਣ ਤੂੰ।
ਪਾਣੀ ਤੱਤਾ ਹੈ ਨਹੀਂ ਨਾ।
ਅੱਛਾ, ਘੱਟ ਹੈ, ਕੋਈ ਨਹੀਂ, ਕਰ ਦਾਂਗੇ ਫਿਰ ਹੋਰ। ਨਹਾ ਲਈ।
ਇੱਕ ਭਾਰ ਤਾਂ ਮਨ ਤੋਂ ਲਿਆ।
ਆਓ ਆ ਗਏ ਕਿਸੇ ਡੈਡੀ ਆ ਗਿਆ।
ਹੋਰ ਬੇਬੇ, ਠੀਕ ਆ?
ਹਾਂ ਹਾਂ ਪੁੱਤ।
ਓਏ ਹਾਂ, ਓਏ ਕੁੱਕਿਆ, ਹਾਂ ਹਾਂ, ਤੈਨੂੰ ਗੋਦੀ ਕੱਕਾਂ।
ਦੇ ਤਾਂ ਸੀ।
ਹਾਂ, ਖੁਸ਼ ਹੋ ਜਾ ਭਾਈ, ਤੇਰੀ ਭੂਆ ਆਊਗੀ ਕੱਲ ਨੂੰ।
ਅੱਛਾ।
ਮੈਨੂੰ ਕੱਲ ਚਾਚੇ ਦੇ ਘਰੇ ਬੈਠਾ ਸੀ, ਫੋਨ ਕਰਿਆ ਸੀ ਰਾਣੋ ਨੇ।
ਅੱਛਾ।
ਹਾਂ, ਕਹਿੰਦੀ ਬਾਈ ਮੈਂ ਕੱਲ ਨੂੰ ਦੇਖੂੰਗੀ, ਕੱਲ ਨੂੰ ਆਉਂਗੀ। ਉਹ ਮੈਂ ਕਿਹਾ ਸ਼ੁਕਰ ਆ ਭਾਈ, ਅਸੀਂ ਤਾਂ ਤੈਨੂੰ ਡੀਕ ਡੀਕ ਬੌਲੇ ਹੋਏ ਪਏ
ਮੇਰੀ ਧੀ ਆਊਗੀ। ਆਹੀ ਕਰਮ ਵਾਲੀ ਆਪਣੀ ਤਾਂ।
ਮੈਂ ਕਿਹਾ ਤੂੰ ਤਾਂ ਉਦੋਂ ਮਾੜੀ ਜਿਹੀ ਗੱਲ ਪਿੱਛੇ ਕਾਹਦਾ ਰੁੱਸ ਕੇ ਗਈ ਸਹੁਰੇ, ਤੂੰ ਤਾਂ ਸਾਡੇ ਨਾਲੋਂ ਮੂੰਹ ਹੀ ਮੋੜ ਲਿਆ।
ਮੋੜ ਲਿਆ।
ਕੱਲ ਕਰਿਆ ਤੀ ਫੋਨ?
ਹਾਂ।
ਚੱਲ ਸ਼ੁਕਰ ਆ ਪੁੱਤ,
ਸ਼ੁਕਰ ਆ, ਚੱਲ।
ਸੁਣ ਮੇਰੀ।
ਮੇਰੀ ਧੀ ਆਊਗੀ।
ਇੱਕ ਤਾਂ ਉਹ ਵੱਡੇ ਘਰੇ ਆ, ਥੋੜਾ ਜਿਹਾ ਵੱਡ ਪੁਣੇ ਜਿਹੇ ਨੇ।
ਅੱਛਾ।
ਤੂੰ ਉਹਦੀ ਹਾਂ ਚ ਹਾਂ ਰੱਖੀਂ।
ਚੰਗਾ ਚੰਗਾ, ਕੋਈ ਨਹੀਂ, ਕੋਈ ਨੀ।
ਉਹਦੀ ਚਾਹ ਪਾਣੀ ਵਧੀਆ ਪੁੱਛੀਂ।
ਵਧੀਆ ਕਰੂੰ, ਕੋਈ ਨੀ।
ਫੇਰ ਕਿਸੇ ਗੱਲ ਤੋਂ ਨਾਰਾਜ਼ ਕਰਕੇ ਮੋੜ ਦੇ ਉਹਨੂੰ।
ਠੀਕ ਆ, ਠੀਕ।
ਆਹੋ।
ਠੀਕ।
ਚੰਗਾ।
ਨਾ ਨਾ ਪੁੱਤ, ਹੁਣ ਨਹੀਂ ਨਾਰਾਜ਼ ਕਰਦੇ।
ਹੋਰ।
ਮਸਾਂ ਤਾਂ ਆਊਗੀ, ਕਿਉਂ ਨਾਰਾਜ਼ ਕਰਾਂਗੇ?
ਆਊਗੀ। ਨਹੀਂ, ਕਿਸੇ ਦੀ ਭੂਆ ਆਊਗੀ, ਭੂਆ ਆਊ ਕਿਸੇ ਦੀ।
ਲੈ, ਹਾਂ, ਸਾਲਿਆ ਗਿੱਲਾ ਕਰੀ ਬੈਠਾ।
ਜਵਾਕ ਨੂੰ।
ਕਿਸੇ ਦੀ ਭੂਆ ਆਊ ਭਾਈਆਂ ਦੀ ਕੋ। ਹਾਂ।
ਤੈਨੂੰ ਵੀ ਚਾਅ ਚੜ ਗਿਆ?
ਭੂਆ ਆਈ ਹੋਊਗੀ, ਆਊਗੀ।
ਤੈਨੂੰ ਵੀ ਚਾਅ ਚੜ ਗਿਆ?
ਹਾਂ ਹਾਂ।
ਚਾਅ ਚੜ ਗਿਆ ਤੈਨੂੰ ਵੀ? ਹੌਲੀ ਜਾ।
ਨਹੀਂ, ਸ਼ੁਕਰ ਆ ਮੇਰੀ ਧੀ।
ਐ ਕਿੰਨਾ ਚਿਰ ਹੋ ਗਿਆ, ਮੈਂ ਤਾਂ ਘੰਟਾ ਆਰਾਮ ਵੀ ਕਰ ਲਿਆ ਹੁਣ। ਮੈਂ ਤਾਂ ਖੇਤ ਜਾ ਕੇ ਆਉਣਾ ਸੀ, ਡੀਕਦੇ ਨੂੰ ਹਜੇ ਤੱਕ ਆਈ ਨਹੀਂ। ਲੈ, ਮੈਨੂੰ ਤਾਂ ਕਹਿੰਦੀ ਬਾਈ ਸੁਨੇਹੀ ਆ ਜਾਊ।
ਕਈ ਵਾਰੀ ਬੱਸਾਂ ਲੇਟ ਫੇਟ ਹੋ ਜਾਂਦੀਆਂ ਨੇ।
ਹਾਂ।
ਆਊਗੀ ਤਾਂ ਹੈਗੀ ਜੀ, ਤੂੰ ਕਿਹਾ ਸਾਨੂੰ।
ਉਹ ਬੱਸਾਂ ਦਾ ਕਿਹੜਾ ਨਹੀਂ ਪਤਾ, ਉਹਦੀ ਗੱਡੀ ਗੁੱਡੀ ਲੈ ਕੇ ਆਉਣਾ।
ਨਹੀਂ, ਕੋਈ ਪਤਾ ਨਹੀਂ।
ਹਾਂ, ਜੇ ਤਾਂ ਮੁੰਡਾ ਆਇਆ ਨਾਲ, ਫਿਰ ਤਾਂ ਭਾਵੇਂ ਗੱਡੀ ਤੇ ਆਵੇ, ਜੇ ਕੱਲੀ ਆਈ ਫਿਰ ਤਾਂ ਬੱਸ ਤੇ ਆਊ।
ਹੋਰ।
ਕੀ ਪਤਾ ਕੱਲੀ ਵੀ ਆਵੇ।
ਭੂਆ ਆਉਣ ਵਾਲੀ ਹੈ ਭੂਆ ਲਾਉਣ ਵਾਲੀ ਹੈ ਭਾਈ।
ਹੁਣ ਮੈਂ ਇੰਜ ਮੈਂ ਕਿਹਾ ਚੱਲ ਮਾਰਿਆ ਆਉਣਾ ਗੇੜਾ।
ਨਾ ਚੱਲ ਕੋਈ ਨਾ, ਫਿਰ ਹੁਣ ਬਿੰਦ ਡੀਕ ਕੇ ਹੀ ਜਾਈਂ।
ਮੈਂ ਕਿਹਾ ਮੈਂ ਉਹਨੂੰ ਮਿਲ ਕੇ ਵਗ ਜਾਂਦਾ।
ਆਓ ਆਓ, ਆ ਗਈ ਲੈ ਰਾਣੋ ਤਾਂ।
ਲੈ, ਡੀਕੀ ਜਾਂਦਾ ਸੀ ਇਹ ਤਾਂ।
ਆ ਗਈ ਭੈਣੇ, ਸਤਿ ਸ੍ਰੀ ਅਕਾਲ। ਸਾਡੇ ਤਾਂ ਘਰ ਨੂੰ ਬੌਲੀ ਰੰਗ ਭਾਗ ਲੱਗ ਗਿਆ ਅੱਜ। ਅਸੀਂ ਤਾਂ ਤੜਕੇ ਦੇ ਡੀਕੀ ਜਾਂਦੇ ਹਾਂ ਤੈਨੂੰ।
ਅੱਛਾ, ਕਾਹਦੇ ਡੀਕਦੇ ਪੁੱਤ ਤੈਨੂੰ?
ਸਤਿ ਸ੍ਰੀ ਅਕਾਲ।
ਆ ਜਾ, ਉਰੇ ਆ ਜਾ ਕੁਰਸੀ ਤੇ ਇੱਧਰ।
ਸਤਿ ਸ੍ਰੀ ਅਕਾਲ। ਕਦੇ ਡੀਕੀ ਜਾਂਦੇ ਸੀ ਅਸੀਂ ਤਾਂ।
ਮੈਂ ਹਜੇ ਮੋਨੂ ਨੂੰ ਚੱਕਦੀ ਨਹੀਂ, ਦੂਰੋਂ ਆਈ ਆਂਗੀ।
ਅੱਛਾ ਅੱਛਾ।
ਉਰੇ ਬੈਠ ਭੈਣੇ ਕੁਰਸੀ ਤੇ ਇੱਧਰ।
ਕੋਈ ਨਾ, ਕੋਈ ਨਾ।
ਹਾਂ।
ਹੋਰ ਵੀਰੇ ਦੱਸੋ, ਸਾਰਾ ਪਰਿਵਾਰ ਠੀਕ ਆ?
ਹੋਰ। ਸਾਰਾ ਭਾਣਜਾ ਭਾਣਜੀ ਤੂੰ ਸਾਰੇ ਠੀਕ ਨੇ?
ਪਤਾ ਨਹੀਂ।
ਸਾਰੇ ਵਧੀਆ ਨੇ ਵੀਰੇ।
ਚਲੋ ਚੰਗੀ ਗੱਲ।
ਲੈ ਫੜ ਇਹਨੂੰ, ਮੈਂ ਪਾਣੀ ਲਿਆ ਕੇ ਦੇਵਾਂ।
ਲੈ, ਲਿਆ ਕੇ ਦੇ ਪਾਣੀ।
ਲੈ ਮੈਨੂੰ ਫੜਾ ਦੇ ਇਹਨੂੰ। ਆ ਭੂਆ ਆ ਗਈ, ਕਿਸੇ ਦੀ ਭੂਆ ਆ ਗਈ ਓਏ।
ਮੈਨੂੰ ਤਾਂ ਇੰਨਾ ਚਾਅ ਸੀਗਾ, ਮੈਂ ਆਖਿਆ ਵਾਹਿਗੁਰੂ ਨੇ ਮਸਾਂ ਸੁਣੀ ਹੈਗੀ।
ਸਾਨੂੰ ਵੀ
ਹੋਰ।
ਮੈਂ ਦੇਖ ਕੇ ਆਵਾਂ ਜਾ ਕੇ।
ਅੱਛਾ।
ਹੋਰ ਬਹਿ ਜਾ ਵੀਰਾ।
ਬੈਠੇ ਭੈਣੇ, ਕੋਈ ਨਾ ਬੈਠੇ।
ਭੂਆ ਆ ਗਈ ਕਿਸੇ ਦੀ।
ਅੱਛਾ, ਫਿਰ ਕੱਲੀ ਹੀ ਆਈ ਆਂ ਤੂੰ?
ਕੱਲੀ ਆਈ ਸੀ ਵੀਰੇ।
ਫਿਰ ਤੂੰ ਫੋਨ ਕਰ ਦਿੰਦੀ, ਮੈਂ ਅੱਡੇ ਤੋਂ ਲਿਆਉਂਦਾ।
ਕੋਈ ਨਾ।
ਸਾਨੂੰ ਤਾਂ ਐਂ ਸੀ ਵੀ ਗੱਡੀ ਗੁੱਡੀ ਤੇ ਆਉਣਗੇ।
ਕੋਈ ਨਾ, ਮੈਂ ਕਿਹਾ ਤੁਰੀ ਚੱਲਦੀ ਆ।
ਆਈ ਹੋਈ ਕਿਸੇ ਦੀ ਭੂਆ।
ਸੁਖਮਨ, ਭੂਆ ਨੂੰ ਸਤਿ ਸ੍ਰੀ ਅਕਾਲ ਬਾਈ ਤੀ। ਓਏ।
ਲੈ ਭੈਣ ਜੀ, ਪਾਣੀ ਪੀ ਲਓ।
ਭੂਆ ਨੂੰ ਸਤਿ ਸ੍ਰੀ ਅਕਾਲ ਬਾਈ ਤੀ ਓਏ।
ਹਾਂ।
ਸਾਲਿਆ ਤੂੰ ਹੀ ਕਰਮਾਂ ਵਾਲਾ ਆਇਆ ਸੀ, ਭੂਆ ਆ ਗਈ।
ਆਏ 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 ਹਾਏ।
ਹੈਂ। ਭੂਆ ਦਾ ਗੁੱਸਾ ਢਿੱਲਾ ਹੋ ਗਿਆ ਤੇਰੇ ਆਏ ਤੋਂ।
ਲੈ ਭਾਈ, ਆ ਸੋਨੂੰ ਨੂੰ ਮਿਲਣ ਆਇਆ ਭੂਆ ਦਾ।
ਹੋਰ।
ਦੇਖਾਂ ਕਿਹਦੇ ਵਰਗਾ ਗਾ ਮੋਨੂ।
ਲੈ ਭਾਈ, ਇਹ ਆ ਜਾ। ਭੂਆ ਵਰਗਾ, ਹੋਰ ਕਿਹਦੇ ਵਰਗਾ?
ਭਾਈਆਂ ਦੀ ਉਹ।
ਭੂਆ ਵਰਗਾ।
ਨਹੀਂ, ਜਮੀ ਮੇਰੇ ਵੀਰ ਤੇ ਮੜੰਗਾ ਗਾ।
ਹੋਰ।
ਲੈ ਫਿਰ ਮੈਂ ਤਾਂ, ਤੂੰ ਆਪਣੇ ਨੂੰ ਰਾਣੋ ਨੂੰ ਚਾਹ ਚੂਹ ਪਿਆ।
ਹੈਂ?
ਮੈਂ ਤਾਂ ਫਿਰ ਖੇਤ ਦੇ ਕੇ ਆਉਣਾ ਗੇੜਾ।
ਸਾਲਿਆ।
ਮੈਂ ਤਾਂ ਆਉਂਦਾ ਇਹਨੂੰ ਡੀਕੀ।
ਤੁਸੀਂ ਵੀ ਚਾਹ ਪੀ ਕੇ ਵਗ ਜਾਂਦੇ।
ਨਾ ਬਸ, ਮੈਂ ਨਹੀਂ ਚਾਹ ਪੀਣੀ, ਲਿਆ ਸਾਂਭ ਦੇ, ਉਹਨਾਂ ਦੇ ਭੋਗ ਜੇ ਤੇ ਗਿਆ ਤੇ ਮੈਂ ਸੋਹਣੀ ਲੱਗਦੀ ਆ ਭਾਈ। ਇੱਥੇ ਧਰ ਦੇ।
ਅੱਛਾ, ਠੀਕ।
ਸਾਂਭ ਦੇ ਅੰਦਰ।
ਮੋਨੂ, ਤੂੰ ਹੀ ਕਰਮਾਂ ਵਾਲਾ ਗਾ ਭਾਈ, ਭੂਆ 2 ਸਾਲ ਬਾਅਦ ਆਈ ਹੈਗੀ। ਆਹੋ।
ਇਹ ਤਾਂ ਬਾਹਲਾ ਹੀ ਯਾਦ ਕਰਦਾ ਭੈਣ ਜੀ ਤੁਹਾਨੂੰ।
ਯਾਦ ਕਰਨਾ ਹੀ ਆ, ਮਸਾਂ ਦੇੜੀ ਬੜੀ ਵਧੀਆ ਮੇਰੇ ਪਿਓ ਦੀ। ਆਹੋ ਮੋਨੂ।
ਪੁੱਤ ਰਾਣੋ, ਤੇਰਾ ਦੇਖੀਂ 2 ਸਾਲ ਹੋ ਗਏ, ਦੇਖ ਲੈ ਤੈਨੂੰ ਆਈ ਨੂੰ, ਤੈਂ ਕਿਉਂ ਇੰਨਾ ਚਿਰ ਪਾਇਆ ਪੁੱਤ?
ਬਸ ਮਾਂ, ਹੁਣ ਪੁਰਾਣੀਆਂ ਗੱਲਾਂ ਨਾ ਛੇੜ ਤੂੰ।
ਚੱਲ ਹੁਣ ਤੂੰ ਚੁੱਪ ਕਰ ਜਾ, ਆ ਗਈ ਹੁਣ।
ਚਾਹ ਕਰ ਚੰਗਾ ਤੂੰ।
ਚਾਹ ਕਰਦੀ ਆਂ ਮੈਂ।
ਚਾਹ ਕਰਕੇ ਲਿਆ।
ਲੈ ਮਾਂ, ਫੜ ਮੋਨੂ, ਇੱਧਰ ਧੁੱਪ ਵਾਲੀ ਆ।
ਲਿਆ, ਲਿਆ, ਲਿਆ।
ਭਾਈ ਮੋਨੇ। ਹਾਂ। ਗੁੜਤੀ ਕਿਹਦੀ ਦਵਾਈ ਆ ਮਾਂ?
ਗੁੜਤੀ ਤਾਂ ਆਪਣੇ ਇੱਥੇ ਉਹ ਵੀ ਇਹਦੀ ਭੂਆ ਹੀ ਲੱਗਦੀ ਸੀ, ਉਹਦੀ ਦਵਾਈ ਆ।
ਅੱਛਾ।
ਹਾਂ। ਮੈਂ ਕਿਹਾ ਹੋਰ ਦੇ ਆਪਾਂ ਕਿਸੇ ਦੀ ਭੂਆ ਲੱਗਦੀ, ਉਸੇ ਦੀ ਦਵਾਵਾਂਗੇ।
ਦੇਖ ਲੈ, ਪਰ ਕਹਿੰਦੇ ਹੁੰਦੇ ਨੇਗੇ ਵੀ ਰੱਸੀ ਮੱਚ ਜਾਂਦੀ ਆ, ਬਾਲ ਨਹੀਂ ਜਾਂਦੇ। ਬੇਬੇ ਵੀ ਇਹਨਾਂ ਨਾਲ ਦੀ ਹੋ ਕੇ ਬਹਿ ਗਈ। ਅਜੇ ਪੁੱਛਦੀ ਆ ਕਿ ਤੇਰਾ 2 ਸਾਲ ਦਾ ਜੀ ਨਹੀਂ ਕਰਿਆ? ਜੀ ਕੀ ਕਰੇ, ਬੈਬਤਾਂ ਤਾਂ ਤੁਹਾਡੀਆਂ ਵੀ ਅੱਜ ਉਹੀ ਨੇਗੀਆਂ। ਗੁੜਤੀਆਂ ਲੋਕਾਂ ਤੋਂ ਦਵਾਉਂਦੇ ਨੇਗੇ, ਯਾਦਾਂ ਊਂ ਕਹਿੰਦੇ ਕਿ ਭੂਆ ਨੂੰ ਕਰਦੇ ਨੇਗੇ। ਕੋਈ ਨਾ, ਮੇਰਾ ਨਾਂ ਵੀ ਰਾਣੋ ਨਹੀਂ ਹੈਗਾ ਜੇ ਤੁਹਾਡੇ 2 ਸਾਲ ਦਾ ਭਾਂਗਾ ਟੋਟਾ ਨਾ ਕੱਢ ਕੇ ਗਈ। ਹਾਂ, ਉਰੇ ਧਰੀਏ। ਲੈ। ਆਹ ਬੌਲੀ ਬੁੱਧਾ ਨੂੰ ਉਰੇ ਲਾ ਕੇ ਫੜਾ ਗਿਆ, ਇੱਥੇ ਹੀ ਭੁੱਲ ਗਈ। ਕੋਈ ਨਾ, ਪਈ ਰਹਿਣ ਦੇ, ਇੱਥੋਂ ਹੀ ਲੈ ਕੇ ਜਾਊਂਗੀ। ਜਿੱਥੇ ਆ ਦੋ ਪਾ ਲਈਆਂ, ਤੀਜੀ ਵੀ ਸੋਨੇ ਦੀ ਪਾਵਾਂਗੀ। ਮੁੜਦੀ ਵਾਰੀ ਤਿੰਨ ਹੀ ਪਾ ਕੇ ਆਉਂਗੀ।
ਸਾਡੇ ਤਾਂ ਭੈਣੇ ਸੁੱਖ ਨਾਲ ਆਉਣਾ ਜਾਣਾ ਲੱਗਿਆ ਰਹਿੰਦਾ ਹੁਣ। ਮੇਰੇ ਭਰਾ ਨੇ, ਕਰਮੂ ਨੇ ਮੋਟਰਸਾਈਕਲ ਲੈ ਲਿਆ। ਨਾਲੇ ਤਾਂ ਆਇਆ ਸੀ ਮੋਟਰਸਾਈਕਲ ਦਿਖਾਵਾਂ ਵੀ ਭੈਣ ਨੂੰ, ਨਾਲੇ ਡੱਬਾ ਲਿਆਇਆ ਸੀਗਾ।
ਚੱਲ, ਵਧਾਈਆਂ ਜਸਵੀਰ ਤੈਨੂੰ।
ਤੁਹਾਨੂੰ ਵੀ ਵਧਾਵੇ ਭੈਣੇ ਪਰਮਾਤਮਾ।
ਤੇ ਹੋਰ ਉਹ ਮੋਟਰਸਾਈਕਲ ਬਾਹਲਾ ਹੀ ਸੋਹਣਾ।
ਅੱਛਾ।
ਹਾਂ, ਉਹ ਤਾਂ ਦੋ ਤਿੰਨ ਗੇੜੇ ਮਾਰ ਗਏ ਚਾਅ ਚ।
ਚੱਲ ਮਾਰਨੀ ਸੀ ਭਾਈ, ਜਦੋਂ ਨਵੀਂ ਚੀਜ਼ ਦਾ ਹਰੇਕ ਨੂੰ ਹੀ ਚਾਅ ਹੁੰਦਾ ਗਾ।
ਹਾਂ ਹਾਂ ਭੈਣੇ, ਹੋਰ ਹੁਣ।
ਹਾਂ।
ਨਾਲੇ ਇਹਨੂੰ ਦੇ ਕੇ ਗਿਆ 500 ਰੁਪਿਆ।
ਅੱਛਾ।
ਹਾਂ।
ਹਾਂ।
ਚੱਲ ਵਧੀਆ, ਮੈਂ ਵੀ ਕੱਪੜੇ ਲੈ ਕੇ ਆਈ ਆਂ ਜੀ ਇਹਦੇ ਖਾਤਰ।
ਅੱਛਾ।
ਹਾਂ।
ਫੇਰ ਚੱਲ ਭੈਣੇ ਤੂੰ।
ਵੇਚੇ ਦਾ ਤਾਂ ਮੈਨੂੰ ਪਤਾ ਨਹੀਂ ਸੀਗਾ।
ਬਹੁਤ ਟਾਈਮ ਮਗਰੋਂ ਆਈ ਆ ਭੈਣੇ, ਕੱਪੜੇ ਤਾਂ ਲੈ ਕੇ ਆਉਣੇ ਸੀ ਤੈਂ।
ਹਾਂ, ਚੱਲ ਮੈਨੂੰ ਵੀ ਚੌਥੀ ਜੇ ਤਾਈਓ ਆਈਆਂ, ਤਾਂ ਹੀ ਲੈ ਕੇ ਆਈਆਂ।
ਹਾਂ ਸਹੀ ਗੱਲ ਹੈ ਭੈਣੇ, ਹੋਰ।
ਫਿਰ ਲੈ ਦਿਖਾ ਦੇ।
ਉਹ ਭਾਈ ਨੇ ਲਿਫਾਫਾ ਅੰਦਰ ਧਰਤਾ ਸੀ, ਮੈਂ ਖਾਣੀ ਬਾਹਰੇ ਧਰੇ ਆਈ ਭਾਈ।
ਅੱਛਾ, ਕੋਈ ਨੀ ਦੇਖ ਲਾਂਗੇ, ਚਾਹ ਚੂਹ ਪਿਆ ਕੇ ਫਿਰ ਉਹ ਕਰ ਲਾਂਗੇ, ਕੋਈ ਨੀ।
ਚੱਲ ਹੋਰ ਸੁਣਾਵਾਂ, ਹੋਰ ਤਾਂ ਆਪਣੇ ਸਾਰੇ ਵਧੀਆ ਨੇ?
ਹਾਂ ਹਾਂ ਪੁੱਤ, ਸਾਰੇ ਠੀਕ ਨੇ।
ਗਲੀ ਗਵਾਂਢ ਸਾਰਾ ਠੀਕ ਹੈਗਾ?
ਹਾਂ, ਸਾਰੇ ਠੀਕ ਠਾਕ ਜਮਾ।
ਹੋਰ ਉਧਰ ਗੁਰਪਾਲ ਕੇ ਗਲੀ ਠੀਕ ਨੇ?
ਹਾਂ ਹਾਂ ਹਾਂ, ਠੀਕ ਨੇ ਪੁੱਤ।
ਵਧੀਆ।
ਸਾਰੇ ਠੀਕ ਨੇ। ਨਾ ਪਰ ਫਿਰ ਤੁਸੀਂ ਪੁੱਤ ਗੱਡੀ ਤੇ ਨਹੀਂ ਆਏ?
ਮਾਂ ਗੱਡੀ ਕਿੱਥੇ, ਗੱਡੀ ਆਪਣੇ ਰਵਿੰਦਰ ਨੇ ਉਹ ਤਾਂ ਨਵੀਂ ਲੈ ਲਈ ਹੁਣ ਆਪਦੀ ਤਾਂ।
ਅੱਛਾ ਅੱਛਾ।
ਦੂਜੀ ਜਿਹੜੀ ਆਪਦੇ ਪਾਪੇ ਵਾਲੀ ਸੀਗੀ, ਉਹ ਕਹਿੰਦਾ ਨਾ ਤਾਂ ਮੈਂ ਚਲਾਵਾਂ, ਨਾ ਮੈਂ ਵੇਚਾਂ।
ਹਾਂ। ਅੱਛਾ।
ਮੈਂ ਤਾਂ ਹੁਣ ਸੀਸੇ 'ਚ ਜੜਾ ਕੇ ਰੱਖੂ ਇਹਨੂੰ ਤਾਂ।
ਅੱਛਾ।
ਹਾਂ।
ਫਿਰ ਉਹ ਲੈ ਆਉਂਦੇ, ਨਾ ਇਹ ਸਾਗਨ ਦਿੰਦੇ ਅਸੀਂ।
ਚੱਲ ਮਾਂ, ਹਜੇ ਮੈਂ ਆਖਾਂ ਮੈਂ ਬੱਸ ਤੇ ਵਗ ਜਾ।
ਅੱਛਾ ਅੱਛਾ।
ਨਾਲੇ ਤੁਹਾਡਾ ਵੀ ਮਾਹੌਲ ਦੇਖਣਾ ਸੀਗਾ ਕਹੇ ਜਾਗਾ।
ਠੀਕ ਆ ਠੀਕ ਆ।
ਲੈ ਆਉਂਦੇ ਭੈਣੇ ਗੱਡੀ ਤਾਂ, ਕੋਈ ਨੀ।
ਕੋਈ ਨਾ
ਮੈਂ ਤਾਂ ਭਾਈ ਇਹਦੇ ਭਾਈ ਨੂੰ ਵੀ ਸ਼ਗਨ ਦਿੱਤਾ, ਮੋਟਰਸਾਈਕਲ ਆਇਆ ਲੈ ਕੇ ਆਇਆ ਨਵਾਂ।
ਚੱਲ।
ਉਹਨੂੰ ਵੀ ਸ਼ਗਨ ਦਿੱਤਾ, ਤੁਸੀਂ ਵੀ ਆਪਦਾ ਸ਼ਗਨ ਲੈ ਜਾਂਦੇ।
ਕੋਈ ਨਾ, ਅਸੀਂ ਤਾਂ 20 ਵਾਰੀ ਆਵਾਂਗੇ।
ਹਾਂ ਨਾ ਭਾਈ, ਚੰਗਾ ਚੰਗਾ ਪੁੱਤ, ਆਉਣਾ ਹੀ ਆ।
ਗੱਡੀ ਕਿਹੜੀ ਲੈਤੀ ਆ ਰਵਿੰਦਰ ਨੇ?
ਉਹ ਭਾਬੀ ਕਿਹੜੀ ਕਹਿੰਦੇ ਹੁੰਦੇ ਨੇ ਉਹਨੂੰ, ਵੱਡੀ ਹੁੰਦੀ ਜਿਹੜੀ ਵਰਨਾ।
ਅੱਛਾ, ਵਰਨਾ ਲੈ ਲਈ।
ਹਾਂ।
ਚੱਲ ਵਧੀਆ ਹੁਣ ਤਾਂ ਮਾਡਲ ਤਾਂ ਉਹ।
ਅੱਛਾ।
ਹਾਂ। ਚੱਲ।
ਮੈਨੂੰ ਤਾਂ ਪੁੱਤ ਹਲੇ ਦਾ ਪਤਾ ਨਹੀਂ ਇਹਨਾਂ ਬਾਰੇ।
ਅੱਛਾ।
ਹਾਂ ਭਾਈ, ਜਵਾਕਾਂ ਨੂੰ ਤਾਂ ਹੁਣ ਪਤਾ।
ਹਾਂ, ਪੜ੍ਹੇ ਲਿਖੇ ਭੈਣੇ, ਜਵਾਕਾਂ ਨੂੰ ਤਾਂ ਪਤਾ ਭੈਣ ਜੀ।
ਚਲੋ ਪੁੱਤ, ਚੰਗਾ।
ਹਾਂ, ਚੱਲ ਵਧੀਆ ਹੋ ਗਿਆ, ਗੱਡੀ ਤਾਂ ਲੈ ਲਈ।
ਹਾਂ, ਚੱਲ ਜਾਣ ਸਾਰੇ ਸਕੀਰੀਆਂ ਚ ਹੀ ਮਸ਼ੀਨਰੀ ਆ ਗਈਆਂ।
ਹੋਰ।
ਹਾਂ, ਚਾਅ ਹੋ ਗਿਆ।
ਆ ਜਾਓ ਜੀ, ਆ ਗਏ।
ਆ ਗਏ, ਹੋਰ ਠੀਕ ਹੋ?
ਠੀਕ।
ਉਰਾ ਹੋ ਜਾ ਮਾਂ।
ਉਰਾ ਹੋ ਜਾਓ ਬਾਈ ਜੀ।
ਲੈ ਬਹਿ ਜਾ ਪੁੱਤ।
ਕੋਈ ਨਾ, ਕੋਈ ਨਾ, ਬਹਿ ਜਾ ਤੂੰ ਇੱਥੇ, ਮੈਂ ਇੱਧਰ ਬਹਿ ਜਾ।
ਆ ਜਾ ਆ ਜਾ।
ਕਹਿੰਦੀ ਆਇਆ ਹੀ ਨਹੀਂ ਵੀਰਾ, ਕਦ ਦਾ ਗਿਆ ਹੋਇਆ।
ਮੈਂ ਫਿਰ ਉੱਥੇ ਖੇਤ ਲੱਗ ਗਿਆ ਟਾਈਮ ਮੈਨੂੰ।
ਇਹ ਕਹਿੰਦੀ ਮੈਂ ਜਾਣਾ।
ਅੱਛਾ।
ਮੈਂ ਤਾਂ ਕਹਿੰਦੀ ਮੈਂ ਭਾਈ ਤਾਂ ਰੱਖਾਂਗੇ।
ਹਾਂ ਹਾਂ।
ਇਹ ਕਹਿੰਦੀ ਵੀ ਸਰਦਾ ਨਹੀਂ।
ਆ ਛਾਂਪ ਜੀ ਸਾਂਭ ਗਏ ਤੁਸੀਂ?
ਹਾਂ, ਮੈਂ ਉੱਥੇ ਤੈਨੂੰ ਮੰਜੇ ਤੇ ਲਾ ਕੇ ਤਾਂ ਗਿਆ ਸੀ, ਮੈਂ ਤੈਨੂੰ ਕਹਿੰਦਾ ਮੈਂ ਸਾਹਮਣੇ ਆ ਪਈ ਆ ਇੱਥੇ।
ਅੱਛਾ, ਫਿਰ ਮੈਨੂੰ ਨਹੀਂ ਪਤਾ ਲੱਗਿਆ, ਮੈਂ ਕਿਹਾ ਤੂੰ ਸਾਂਭ ਗਿਆ।
ਮੈਂ ਕਿੱਥੇ ਸਾਂਭ ਗਿਆ, ਤੈਨੂੰ ਕਹਿ ਕੇ ਤਾਂ ਗਿਆ ਗਾ, ਸੁਣਦੀਆਂ ਨਹੀਂ ਕਰਦੀਆਂ ਨਹੀਂ ਹੁੰਦੀਆਂ।
ਲੈ ਦੱਸ।
ਮਹਾ ਪਈ ਆ।
ਭਾਰੀ ਦੀ ਬੁਲਾਈ ਆ।
ਉਹ ਦੇਖ ਲਓ ਹੁਣ ਵੀ।
ਐਵੇਂ ਕਿਸੇ ਮੂੰਹ ਕਾਲਾ ਕਰੋਗੇ।
ਆ ਬੇਬੇ ਨੂੰ ਫੜਾ ਕੇ ਦੇਖ ਉੱਥੇ ਕਿਤੇ।
ਲੈ ਫੜਾ ਮੈਨੂੰ ਵੀ ਭਾਲ ਭਲਾ ਉੱਥੇ। ਆਏ ਥੋੜਾ ਜਿਹਾ।
ਨਾਲੇ ਮੈਂ ਕਹਿ ਕੇ ਗਿਆ ਚੰਗੀ ਤਰ੍ਹਾਂ ਉੱਥੇ ਲਾ ਕੇ ਵੀ ਭਾਈ ਆਹ ਸਾਂਭ ਨਹੀਂ।
ਇਹ ਢਾਲ ਕਰਦੀ ਭਾਈ ਆਈਆਂ।
ਸਾਂਭਦੀਆਂ ਨੇ ਭਾਈ ਚੀਜ਼ਾਂ।
ਹੋਰ ਜਵਾਕੜੀ ਆਈ ਆ ਮਸਾਂ।
ਸਾਫ ਕਹੇ ਤੋਂ ਤਾਂ ਫਿਰ ਉਹੀ ਗੱਲ ਆ, ਚੁਗਲੀ ਹੋ ਜਾਂਦੀ ਆ। ਫਿਰ ਕਹਿੰਦੇ ਨੇ ਖਾਲੀ ਕੁੜੀਆਂ ਘਰ ਪੱਟਦੀਆਂ ਨੇਗੀਆਂ। ਭਾਈ ਨੇ ਮੋਟਰਸਾਈਕਲ ਲੈਤਾ, ਉਹ ਖਬਰਾਂ ਪੇਕਿਆਂ ਨੂੰ ਦੇਤੀ ਹੋਵੇ ਛਾਪ।
ਉਹ ਬੌਲੀ ਐਡਾ ਕਿਹੜਾ ਉਹ ਨਿਆਣੀ ਆ, ਉਹਨੂੰ ਆਪਦਾ ਘਰ ਨਹੀਂ ਚਾਹੀਦਾ?
ਪਈ ਆ ਛਾਪ।
ਨਾਲੇ ਤੂੰ ਹੀ ਨਾ ਪਾ ਆਹ ਰਾਣੋ ਕਿਹਾ ਕਰੀਆਂ ਹੋਈਆਂ ਗੱਲਾਂ, ਪਹਿਲਾਂ ਵੀ ਇਸੇ ਗੱਲਾਂ ਕਰਕੇ ਫਰਕ ਪਿਆ ਸੀ ਉਹ।
ਤੇ ਨਹੀਂ ਪੁੱਤ, ਮੈਂ ਤਾਂ ਕਈ ਦਿਨਾਂ ਦਾ ਲੈਤਾ, 4-5 ਦਿਨ ਹੋ।
ਉਹ ਨਹੀਂ, ਮਾੜੀਆਂ ਮਾੜੀਆਂ ਗੱਲਾਂ ਤੇ ਫਰਕ ਪੈ ਜਾਂਦਾ। ਮੋਟਰਸਾਈਕਲ ਤਾਂ ਉਹਨੇ ਲੈਤਾ, 4-5 ਦਿਨ ਹੋ ਗਏ ਮੋਟਰਸਾਈਕਲ ਲੈਤੇ ਨੂੰ ਤਾਂ। ਛਾਂ ਭੱਜ ਖੋਈ ਗਈ, ਉਹ ਵੀ ਖੋਈ ਨਹੀਂ ਗਈ, ਇੱਥੇ ਕਿਤੇ ਪਈ ਹੋ ਹਜੇ, ਉਹਨੇ ਕਿਹੜਾ ਕਹਿਤਾ ਵੀ ਸਹੀ ਨਹੀਂ।
ਆਹੋ, ਕੋਈ ਕਾਹਤੋਂ ਕਹਿੰਦੇ ਆ।
ਆਹੋ, ਫਿਰ ਉਸੇ ਗੱਲਾਂ ਤੇ ਨਹੀਂ ਨਾ ਆਉਣਾ ਤੁਸੀਂ। ਮੋਟਰਸਾਈਕਲ ਦੇ ਪੈਸੇ ਇਕੱਠੇ ਕਰਕੇ ਹੌਲੀ ਹੌਲੀ ਦਿਊ।
ਉਹ ਚੱਲ ਕੋਈ ਨਾ।
ਐਡੇ ਉਹ ਮੋਟਰਸਾਈਕਲ ਆਉਣ ਨੂੰ ਕਿਵੇਂ ਆ ਗਏ? ਕਿੱਥੇ ਸਾਈਕਲ ਨਹੀਂ ਜੁੜਦਾ ਸੀਗਾ।
ਉਹ ਕੋਈ ਨਾ ਭਾਈ।
ਚੱਲ ਕਈ ਦਿਨ ਫਿਰਦੇ ਹੀ ਨੇ ਪੁੱਤ।
ਜਿਉਂਦੇ ਵਸਦੇ ਰਹਿਣ ਰਿਸ਼ਤੇਦਾਰ ਮੇਰੇ, ਬਥੇਰੇ ਚੰਗੇ ਨੇ। ਆਪਦਾ ਖਾ ਕੇ ਮਰ ਜੀਏ, ਉਹੀ ਬਹੁਤਾ ਬਥੇਰਾ ਕੋਲ ਲੈ ਲਿਆ ਉਹ ਕਮਾਈ ਕਰਦੇ ਨੇ।
ਮਰਜ਼ੀ ਆ ਤੁਹਾਡੀ।
ਮੁੰਡੇ ਕਮਾਈ ਬਲਾਈ ਕਰਦੇ ਨੇ ਹੁਣ। ਰਾਣੋ, ਨਹੀਂ ਪੁੱਤ, ਰਾਣੋ, ਐ ਨਾ ਕਰਿਆ ਕਰ।
ਨਾਲੇ ਤੂੰ ਵੀ ਨਾ ਪੁੱਠੇ ਪਾਸੇ ਗੱਲਾਂ ਲਿਜਾਇਆ ਕਰ।
ਪੁੱਤ, ਮਸਾਂ 2 ਸਾਲ ਬਾਅਦ।
ਤੇਰੀਆਂ ਤਾਂ ਬਸ ਵਾਹ ਹੋਈ ਗੱਲਾਂ ਨੇਗੀਆਂ। ਚੱਲ ਚੰਗਾ, ਨਾਲੇ ਭਾਈ ਮੈਂ ਤਾਂ ਅੱਜ ਜਾਊਂਗੀ।
ਕੋਈ ਨਾ ਭਾਈ, ਕੋਈ ਨਾ, ਰਹਿ ਜਾਂਦੀ ਅੱਜ।
ਨਹੀਂ ਵੀਰੇ, ਫੇਰ ਆਊਂਗੀ ਮੈਂ ਫੇਰ। ਰਵਿੰਦਰ ਨਾਲ ਆਊਂਗੀ, ਹਾਂ ਕਦੇ।
ਚੰਗਾ, ਹੁਣ ਤਾਂ ਆ ਜਾ ਕਰ, ਮਿਲ ਜਾ ਕਰ।
ਤੁਸੀਂ ਵੀ ਭਾਈ, ਤੁਸੀਂ ਵੀ ਆ ਮਿਲਿਆ ਕਰੋ, ਤੁਸੀਂ ਕਿੰਨਾ ਕੁ ਆਉਂਦੇ ਹੋਗੇ?
ਆਵਾਂਗੇ ਭਾਈ, ਆਵਾਂਗੇ। ਸੱਸ ਦਾ ਗੋਡੇ ਗੋਡੇ ਚਾਅ ਨਹੀਂ ਚੱਕਿਆ ਜਾਂਦਾ, ਆਵਾਂਗੇ, ਕਿਉਂ ਨਹੀਂ ਆਵਾਂਗੇ?
ਫਿਰ ਤੈਨੂੰ ਕੱਪੜੇ ਲਈ ਆ ਬਲਾਈ ਸੋਹਣੇ।
ਫੇਰ ਲਿਆਉਣੀ ਸੀ ਭਾਈ।
ਸੀਸੇ ਸੂਸੇ ਚੱਕੀ ਫਿਰਦੀ ਆ, ਉਹ ਸੀਸੇ 'ਚ ਕੀ ਆ ਪੁੱਤ?
ਮੈਂ ਤਾਂ ਪੂਰੇ ਕਰਕੇ ਲਈ।
ਚੱਲ ਭੂਆ ਭਾਈ।
ਆ ਕੀ ਕਹਿੰਦੀ?
ਇਹਨੂੰ ਕਹਿਨੀ ਆ।
ਅੱਛਾ, ਅੱਛਾ।
ਸੁਖਮਣੀ ਨੂੰ ਮੈਂ ਕਿਹਾ ਕਾਦੀ ਸੁੱਤੀ ਪਈ ਆ, ਇਹ ਨਹੀਂ ਵੀ ਭੂਆ ਨਾਲ ਗੱਲਾਂ ਮਾਰ ਲਾ।
ਅੱਛਾ, ਅੱਛਾ, ਠੀਕ ਆ, ਠੀਕ।
ਮਾਰੋ ਗੱਲਾਂ, ਸਾਲਾ ਭੂਆ ਇੰਨੇ ਸੋਹਣੇ ਕੱਪੜੇ ਲੈ ਕੇ ਆਇਆ ਤੇਰੇ ਖਾਤਰ।
ਕੱਪੜੇ ਲੈ ਕੇ ਗਿਆ, ਸੀਸੀ ਖਾਨੀ, ਪਾਊਡਰ ਕਹਿੰਦੀ ਸੀ, ਬਾਏ ਬਸੀ ਦਾ ਖਾਨੀ ਕਾਹਦਾ।
ਲਿਆਉਣੀ ਸੀ ਫਿਰ, ਭੂਆ ਨਹੀਂ ਬਣੀ ਭਾਈ ਇਹ, ਹੈਂ?
ਮਸਾਂ ਰੱਬ ਨੇ ਤੁਹਾਨੂੰ ਦਿੱਤਾ ਖੇਡਣ ਖਾਤਰ, ਹੁਣ ਇਹਨੂੰ ਨਮਾ ਤਮਾ ਚੰਗੀ ਤਰ੍ਹਾਂ ਲਿਆ ਕਰੋ, ਕਾਲਾ ਕਰ ਦਿੰਦੇ ਹੋਗੇ।
ਆਪਾਂ ਤੇਰਾ ਤੇਲ ਹੀ ਲਾਇਆ ਕਰਾਂਗੇ ਹੁਣ ਅਸੀਂ ਤਾਂ।
ਬਸ ਠੀਕ ਆ।
ਹਾਂ।
ਹੋਰ?
ਤੇਰਾ ਹੀ ਪਾਊਡਰ ਲਾਇਆ ਕਰਾਂਗੇ, ਤੇਰੇ ਵਾਲਾ ਹੀ ਤੇਲ ਲਾਇਆ ਕਰਾਂਗੇ।
ਲੈ ਭਾਈ, ਹੁਣ ਮੇਰੇ ਤਾਂ ਜਾ ਕੇ ਜੀ ਨਹੀਂ ਲੱਗਣਾ ਜਮੀ।
ਤੇਰੇ ਹੀ ਕੱਪੜੇ ਪਾਇਆ ਕਰਾਂਗੇ ਹੁਣ ਇਹਦੇ। ਹਾਂ।
ਦੇਖ ਤੇ ਸਹੀ, ਜਦੋਂ ਤੂੰ ਬੁਲਾਉਣੀ ਆ ਕਿੰਨਾ ਖੁਸ਼ ਹੁੰਦਾ।
ਭੂਆ ਵਾਲੇ ਕੱਪੜੇ।
ਭਾਈ।
ਹੋਰ।
ਭਾਈਆਂ ਨਾਲੋਂ ਜ਼ਿਆਦਾ ਪਿਆਰ ਹੁੰਦਾਗਾ ਭਤੀਜੇ ਭਤੀਜੀਆਂ।
ਸਹੀ ਗੱਲ ਹੈ ਭਾਈ, ਸਹੀ ਗੱਲ ਹੈ।
ਕੱਪੜੇ ਪਾਵੇਂਗਾ, ਹਾਂ।
ਨਾ ਫਿਰ ਅੱਜ ਤਾਂ ਤੂੰ ਰਹਿ ਜਾਂਦੀ ਰਾਣੋ।
ਕੋਈ ਨਾ ਵੀਰੇ, ਜਿੱਦੇ ਫੇਰ ਆਈ ਉਹਦੇ ਰਾਤ ਰਹਿ ਕੇ ਜਾਊਂਗੀ, ਹੁਣ ਮੈਨੂੰ ਕਾਹਲੀ ਆ ਨਾਲੇ।
ਚੰਗਾ।
ਹਾਂ।
ਚੰਗਾ, ਫਿਰ ਤੂੰ ਐਂ ਕਰ, ਚਾਹ ਪਾਣੀ ਪੀ ਲਾ, ਤੈਨੂੰ ਮੈਂ ਚੜ੍ਹਾ ਆਊਂਗਾ।
ਅੱਡੇ ਚੜ੍ਹਾ ਆਊਗਾ ਭਾਈ ਤੇਰਾ।
ਚੰਗਾ।
ਆਹੋ।
ਆਹੋ।
ਹਾਂ।
ਪੀ ਲਾ ਚਾਹ ਪਾਣੀ, ਆ ਚਾਹ ਬਣਾ।
ਤੂੰ ਹੁਣ ਕਿਹੜੇ ਪਾਸੇ?
ਮੈਂ ਤਾਂ ਇੱਥੇ ਹੀ ਆ ਬੇਬੇ, ਕਿਤੇ ਨਹੀਂ ਜਾਂਦਾ।
ਮੈਨੂੰ ਫੜਾ ਮੈਨੂੰ ਇਹਨੂੰ।
ਲੈ, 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 ਚੱਕ ਭਾਈ, ਇਹ ਚੱਕ। ਵਗ ਜਾ ਭਾਈ ਭੂਆ ਕੋਲੇ।
ਬਣਾ ਚਾਹ ਰਾਣੋ ਨੂੰ। ਆ ਜਾ।
ਲੈ ਮਾਂ।
ਆ ਮੈਂ ਚੱਲੀ।
ਹਾਂ ਸੱਚ, ਨਾਲੇ ਹੁਣ ਭਾਈ ਛੇਤੀ ਗੇੜਾ ਮਾਰ ਲਿਆ ਕਰ।
ਆਊਂਗੀ। ਚੰਗਾ ਮਾਂ, ਮੈਂ ਆਉਂਦੇ ਐਤਵਾਰ ਨੂੰ ਆਊਂਗੀ। ਨਾਲੇ ਆਪਾਂ ਕੰਮੋ ਭੈਣ ਕੋਲ ਜਾਵਾਂਗੇ।
ਬਲੈਣਾ ਲੈ ਜਾ, ਲੈ।
ਪਰ ਇਹ ਨਾ ਤੁਸੀਂ ਮਗਰੋਂ ਦੇਖੀ ਜਾਇਓ।
ਨਾ ਪੁੱਤ, ਅਸੀਂ ਹੁਣੇ ਦਾ ਦੇਖੀ।
ਬਾਹਲੇ ਸੋਹਣੇ ਲਿਆਈ ਆ ਰਾਣੋ ਤਾਂ ਕੱਪੜੇ ਨੇ।
ਆਰੇ ਸੀਸੀਆਂ ਜਾਂ ਕੀ ਆ?
ਆ ਸੁਣ ਲੈ ਬੇਬੇ।
ਆ ਸੀਸੀਆਂ ਜਾਂ।
ਰਾਣੋ ਦੀ ਗੱਲ ਸੁਣ ਲੈ।
ਚੰਗਾ ਪੁੱਤ ਫਿਰ। ਚੰਗਾ, ਚੰਗਾ, ਚੰਗਾ।
ਆਪਾਂ ਕੰਮੋ ਕੋਲੇ ਚੱਲਾਂਗੇ, ਮੈਂ ਤਿਆਰੀ ਰੱਖੀ ਆ।
ਚੰਗਾ ਪੁੱਤ, ਮੈਂ ਤਾਂ ਤਿਆਰ ਹੀ ਆ।
ਚੰਗਾ ਭਾਬੀ।
ਚੰਗਾ ਭੈਣ ਜੀ, ਚੰਗਾ।
ਚੱਲ ਆ ਜਾਈਂ ਭਾਈ ਐਤਵਾਰ ਨੂੰ ਫਿਰ ਪੱਕਾ।
ਹਾਂ ਵੀਰੇ, ਜ਼ਰੂਰ ਆਊਂਗੀ। ਹੋਰ ਨਾਲੇ।
ਆ ਖੋਲ ਭਾਈ ਵੱਡਾ ਗੇਟ। ਲੈ ਬਹਿ ਜਾ, ਇੱਥੋਂ ਬਹਿ ਜਾ।
ਚੰਗਾ ਮਾਂ, ਚੰਗਾ ਪੁੱਤ, ਚੰਗਾ।
ਨਾ, ਸਾਰਾ ਕੁਝ ਫਰੋਲ ਲਿਆ ਮੈਂ ਤਾਂ।
ਆ ਦੇਖ।
ਪੁੱਛ ਨਾ।
ਆ ਤੇਰੀ ਕਿੱਥੇ ਤੈਂ?
ਬੇਬੇ, ਪਤਾ ਨਹੀਂ ਮੈਨੂੰ ਤਾਂ, ਉਸੇ ਨੇ ਧਰੀ ਆ, ਮੈਂ ਕਾਹਨੂੰ ਧਰੀ ਐ।
ਬੜਾ ਔਖਾ ਹੋਇਆ।
ਨਹੀਂ ਬੇਬੇ।
ਅੱਜ ਤਾਂ ਨਹੀਂ ਪਈ।
ਕਿੱਧਰ ਬੜੀਆਂ ਬੈਠੀਆਂ?
ਹਾਂ ਪੁੱਤ, ਆ ਜਾ।
ਅੰਦਰ ਬੜੀਆਂ ਬੈਠੀਆਂ, ਕੋਈ ਬਾਹਰੇ ਵੀ ਦੇਖ ਲਿਆ ਕਰੋ ਭਲਾ ਕੋਈ।
ਛਾਂਪ ਭਾਲਦੀਆਂ ਤੀਗੀਆਂ।
ਹੈ ਹੀ ਨਹੀਂ?
ਥੇ ਹੀ ਨਹੀਂ, ਸਾਰਾ ਕੁਝ ਫਰੋਲ ਲਿਆ ਸੀ ਤਾਂ।
ਉਹ ਤੇਰਾ ਭੁੱਲਣਾ ਚੇਤਾ, ਚੱਲ ਕੋਈ ਨਾ, ਕਿਤੇ ਧਰ ਕੇ ਭੁੱਲ ਗਈ ਹੋਵਾਂਗੀ, ਇੱਥੇ ਆ ਜੂਗੀ।
ਥੇ ਹੀ ਨਹੀਂ।
ਉਹ ਐ ਨਹੀਂ ਪਟਾਕੇ ਇੱਥੇ ਹੁੰਦੇ ਹੁੰਦੇ ਇਹ, ਮੈਨੂੰ ਪਤਾ ਹੈ, ਕਿਤੇ ਧਰਤੀ ਹੋ।
ਅਸੀਂ ਤਾਂ ਸਾਰੇ ਕਿਤੇ ਫਰੋਲ ਲਈ, ਮੈਂ ਕਿਹਾ ਮੇਰੀ ਆਦਤ ਆ ਡੱਬੇ ਡੁੱਬਿਆਂ 'ਚ ਧਰ ਦਿੰਨੀ ਹੈਗੀ, ਥੇ ਹੀ ਨਹੀਂ।
ਇੱਕ ਮੈਂ ਆਪਣੀ ਰਾਣੋ ਆਈ ਤੀ ਉਹਦੇ।
ਉਹ ਗੱਲ ਸੁਣ ਬੇਬੇ, ਮਸਾਂ 2 ਸਾਲਾਂ ਬਾਅਦ ਦਾ ਵਰਤ ਵਰਤੇ ਬਹੁਤ ਤੇਰੇ ਮੂਹਰੇ ਹੱਥ ਬੰਨੇ, ਕੱਲ ਨੂੰ ਕੁੜੀ ਆਊਗੀ ਕਹਿੰਦੇ ਐਤਵਾਰ ਨੂੰ।
ਅੱਛਾ।
ਜੇ ਉਹ ਕਿਸੇ ਨੇ ਭਾਫ ਕੱਢੀ ਨਾ ਉਹਦੇ ਕੋਲ, ਸੋਚ ਲਿਓ ਉਹਦੇ ਆਪ ਨੂੰ। ਹਾਂ, ਅਗਲੀ ਕੋ ਖਬਰ ਨਹੀਂ ਮੇਰੇ ਸਿਰ ਲਾਉਂਦੇ ਨੇ।
ਅਸੀਂ ਭਾਫ ਕਾਹਨੂੰ ਕੱਢ ਦਿਆਂਗੇ?
ਰਾਣੋ ਨੂੰ ਪੁੱਛ ਲਾਂਗੇ ਬਸ, ਕਿਸੇ ਨੂੰ ਨਹੀਂ ਪੁੱਛਣਾ।
ਪੁੱਛਣਾ ਨਹੀਂ।
ਥੈ ਗਈ, ਥੈ ਗਈ, ਨਹੀਂ ਨਾ ਸਹੀ। ਹਾਂ।
ਠੀਕ ਹੈ।
ਕਿਸੇ ਹੋਰ ਨਵੇਂ ਕੰਡੇ ਬੀਜ ਦਿਓ।
ਨਾ ਅਸੀਂ।
ਚੰਗਾ।
ਪੁੱਠੀਆਂ ਗੱਲਾਂ ਕਰਦੀਆਂ।
ਮੈਂ ਤਾਂ ਊਂ ਗੱਲ ਕਰਦੀ ਸੀ ਸੋਬਤੀ।
ਨਾ ਬਸ ਲੋੜ ਹੀ ਨਹੀਂ, ਜਵਾਕ ਦੇ ਦਿਲ ਚ ਐਂ ਜਾਊਗੀ ਮੈਨੂੰ ਮੇਰੇ ਸਿਰ ਲਾਉਂਦੇ ਨੇ।
ਚਲ ਠੀਕ ਆ, ਨਹੀਂ ਪੁੱਛਦੇ।
ਭੁੱਲ ਕੇ ਨਾ ਪਾ ਲਈ।
ਕਾਹਨੂੰ, ਕੋਈ ਨਾ, ਫਿਰ ਆਪੇ ਫੜਾ ਤੂੰ।
ਚਲ ਠੀਕ ਆ, ਚੰਗਾ।
ਹਾਂ ਭੈਣੇ, ਸਤਿ ਸ੍ਰੀ ਅਕਾਲ। ਅੱਛਾ, ਹੋਰ ਵਧੀਆ, ਸਾਰੇ ਠੀਕ ਠਾਕ ਨੇ? ਚੱਲ ਚੰਗਾ ਫਿਰ, ਆਵੀਂ ਕੱਲ ਨੂੰ ਤੂੰ ਪੱਕਾ ਹੈਂ? ਅੱਜ ਨਾਲੇ ਤੂੰ ਕਹਿੰਦੀ ਐਤਵਾਰ ਨੂੰ ਆਊਂ। ਅੱਛਾ, ਅੱਜ ਐਤਵਾਰ ਹੀ ਆ। ਬੇਬੇ ਤਾਂ ਕਹਿੰਦੀ ਬਾਰ ਆ, ਅਸੀਂ ਵੀ ਬਾਰ ਬਣਾਈ ਬੈਠੇ ਆ। ਅੱਛਾ ਅੱਛਾ, ਚੱਲ ਕੋਈ ਨਾ, ਆ ਜਾ ਫਿਰ ਘੰਟੇ ਕੁ ਤੱਕ। ਕੋਈ ਨਾ, ਮੈਂ ਅੱਡੇ ਤੋਂ ਲੈ ਜਾਣਾ ਤੈਨੂੰ ਆ ਕੇ। ਹਾਂ ਹਾਂ, ਆ ਜਾ, ਮੈਂ ਤਾਂ ਮੂਹਰੇ ਅੱਡੇ ਤੇ ਹੀ ਖੜਾ ਹੂੰ। ਚੱਲ ਚੰਗਾ ਫਿਰ, ਮੈਂ ਬੇਬੇ ਹੋਰਾਂ ਨੂੰ ਵੀ ਦੱਸਦਾ, ਅਸੀਂ ਤਾਂ ਬਾਰ ਬਣਾਈ ਬੈਠੇ ਅੱਜ। ਚੰਗਾ ਭੈਣੇ, ਚੰਗਾ, ਓਕੇ। ਓਏ ਆਪਾਂ ਤਾਂ ਭੁੱਲ ਗਏ ਅੱਜ ਭਾਈ, ਬਾਰ ਨਹੀਂ ਆਏ ਐਤਵਾਰ ਆ।
ਅੱਛਾ।
ਹਾਂ।
ਮੈਂ ਤਾਂ ਬਾਰ ਬਣਾਇਆ।
ਔਰ ਰਾਣੋ, ਮੈਂ ਤਾਂ ਬਾਰ ਬਣਾਈ ਬੈਠਾ ਸੀ, ਰਾਣੋ ਕਹਿੰਦੀ ਬਾਈ ਮੈਂ ਆਉਂਗਾ ਘੰਟੇ ਕੁ ਤੱਕ, ਅੱਡੇ ਤੋਂ ਲੈ ਜੀ।
ਅੱਛਾ, ਅੱਜ ਹੀ ਆ ਗਈ।
ਹਾਂ, ਹੁਣ ਫਿਰ ਮੈਂ ਫੇਰ ਮੁੜ ਮੁੜ ਕਹਿਣਾ ਵੀ ਕੁੜੀ ਕੋਲੇ ਗੱਲ ਨਹੀਂ ਛੇੜਨੀ।
ਚੰਗਾ, ਨਾ ਅਸੀਂ ਨਹੀਂ।
ਨਾ, ਅਸੀਂ ਨਹੀਂ ਛੇੜਦੇ, ਤੂੰ ਐ ਟੈਨਸ਼ਨ ਨਾ ਲੈ।
ਆਹੋ, ਅਸੀਂ ਨਹੀਂ।
ਹੋਰ ਅਸੀਂ ਨਹੀਂ ਆਪ ਸੁਭ ਦੀ ਗੱਲ ਛੇੜਦੇ।
ਚੰਗਾ, ਲਿਆ ਅੱਡੇ ਤੇ ਜਾ ਕੇ।
ਚੱਲ ਲਿਆਓ।
ਮੈਂ ਜਾਨਾ ਲਿਆਉਣਾ।
ਐ ਥਿਆ ਥੂ ਜੋ ਨਹੀਂ ਪਟੱਕੇ ਕਦੇ, ਕੋਈ ਨਹੀਂ।
ਹੋਰ ਆਪ ਹੀ ਚੰਗਾ, ਮੈਂ ਜਾਨਾ।
ਨਾ, ਅਸੀਂ ਨਹੀਂ ਨਾਂ ਲੈਂਦੇ।